ਤੇਰੀ ਫਰਮਾਇਸ਼ ਹੀ ਬਾਹਲੀ ਕਸੂਤੀ ਜੀ ਹੈ, ਗਾ ਦਈਏ ਹੀ ਗਾਣਾ। ਸ਼ਰਾਬ ਕੱਢਦਾ ਸ਼ਰਾਬ ਹੁੰਦਾ ਸੀ, ਬਸ ਮਾੜਾ ਜਿਹਾ ਉਦਾਂ ਹੀ ਬੋਲ ਦਿੰਦੇ ਆ। ਮਾੜਾ ਦੀਪੂ ਇੱਕ ਕੋੜ ਦੇਈਂ, ਬਸ ਮਾੜਾ ਜਿਹਾ ਉਦਾਂ ਹੀ ਬੋਲ ਦਿੰਦੇ ਆ। ਹਾਂ, ਉਹ ਲਾ ਕੇ ਅਬ ਕਰ ਬੰਨਦਾ ਮੈਂ ਪੱਗ ਸੀ,
ਉਹ ਪਾ ਕੇ ਪਾਪਲੀ ਨੀ ਲਾਉਂਦੀ ਮੈਂ ਵੀ ਅੱਗ ਸੀ।
ਉਹ ਮੇਰਾ ਬੋਸ਼ਕੀ ਦਾ ਚਾਦਰਾ ਸੀ ਸੁਪਨਾ, ਬੋਸ਼ਕੀ ਦਾ ਚਾਦਰਾ ਸੀ ਸੁਪਨਾ।
ਉਹ ਮੇਰਾ ਕੈਮਰਾ ਤੇ ਖਾਬ ਹੁੰਦਾ ਸੀ, ਮੈਂ ਜਦੋਂ ਫੁੱਲ ਫੁੱਲਕਾਰੀ ਤੇ ਸੀ ਕੱਢਦੀ।
ਅੰਕਲ ਸੁਣ ਲੈ ਹੁਣ, ਉਦੋਂ ਮੈਂ ਕੱਢਦਾ ਸ਼ਰਾਬ ਹੁੰਦਾ ਸੀ।
ਮੈਂ ਜਦੋਂ ਫੁੱਲ ਫੁਲਕਾਰੀ ਤੇ ਸੀ ਕੱਢਦੀ।
ਇਹਦੇ ਅੰਕਲ ਨੇ ਇਹੀ ਸੁਣਨੀ ਸੀ, ਮੈਂ ਸ਼ਰਾਬ ਕੱਢਦਾ ਹੁੰਦਾ ਸੀ। ਕੁੱਡੀਆਂ ਸਾਹਿਬ ਦੇਖ ਲਓ ਕਿ ਨਹੀਂ, ਜ਼ਮਾਨਾ ਕੈਸਾ ਆ ਗਿਆ। ਜਦੋਂ ਮੈਂ ਫੁੱਲ ਫੁਲਕਾਰੀ ਤੇ ਸੀ ਕੱਢਦੀ, ਉਦੋਂ ਮੈਂ ਕੱਢਦਾ ਸ਼ਰਾਬ ਹੁੰਦਾ ਸੀ। ਠੀਕ ਹੈ ਜੀ, ਸੋ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਪ੍ਰੋਗਰਾਮ ਹੈ।